ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਹੈ ਨੀਲੀ ਰਾਵੀ ਦੀ ਇੱਕ ਬਹੁਤ ਵਧੀਆ ਖੂਬਸੂਰਤ ਤੁਹਾਨੂੰ ਮੱਝ ਵਿਖਾਉਣੀ ਹੈ ਦੋਸਤੋ, ਬੂਰੀ। ਕੀ ਡਿਟੇਲ ਆ ਦੋਸਤੋ ਇਸ ਦੀ? ਏਰੀਆ ਦੋਸਤੋ ਸ਼ਹਿਰ ਹਰੀਕਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਬਾਰਡਰ ਬਰੀਡ ਆ ਦੋਸਤੋ। ਅੱਜ ਤਕਰੀਬਨ ਚਾਰ ਦਿਨ ਦੋਸਤੋ ਸਮਾਂ ਪਿਆ ਇਸ ਦੇ ਦਿਨ ਪੂਰੇ ਹੋਣ ਦੇ ਵਿੱਚ, ਉੱਪਰ ਕੋਈ ਚਾਰ ਦਿਨ ਲੈ ਕੇ ਜਾ ਸਕਦੀ ਹੈ। ਤਕਰੀਬਨ ਇੱਕ ਹਫ਼ਤੇ ਦੇ ਨੇੜੇ ਤੇੜੇ ਦਾ ਸਮਾਂ ਪਿਆ ਹੈ। ਸੋ ਵੀਡੀਓ ਆਪਾਂ ਥੋੜੀ ਦੂਰ ਤੋਂ ਬਣਾ ਰਹੇ ਹਾਂ, ਮੱਝ ਡਰਦੀ ਹੈ ਦੋਸਤੋ। ਬਾਕੀ ਜਿਸ ਮੇਰੇ ਵੀਰ ਭਰਾ ਨੇ ਇਹ ਮੱਝ ਖਰੀਦਣੀ ਹੈ, ਉਹ ਉੱਪਰ ਦਿੱਤੇ ਗਏ ਆਪਣੇ ਨੰਬਰਾਂ ਤੇ ਸੰਪਰਕ ਕਰ ਕਰ ਸਕਦੇ ਹਨ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਚੌਥਾ ਸੂਆ ਇਸ ਵਾਰ ਇਹ ਮੱਝ ਸੂਣ ਜਾ ਰਹੀ ਆ। ਪਹਿਲੇ, ਦੂਜੇ, ਤੀਜੇ ਸੂਏ ਦੇ ਮਿਲਕ ਦੀ ਗੱਲ ਕਰੀਏ ਤਾਂ ਤਕਰੀਬਨ ਬਾਰਾਂ ਲੀਟਰ ਇਸ ਮੱਝ ਦੇ ਥੱਲੇ ਜਿਹੜਾ ਦੁੱਧ ਚੁਆਈ ਕੀਤੀ ਗਈ ਹੈ। ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ। ਬਾਕੀ ਟੇਢੀ ਧਾਰੀ ਹੈ ਦੋਸਤੋ ਇੱਕ ਸਾਈਡ ਨੂੰ, ਬਿੱਲੀ ਅੱਖ ਦੋਸਤੋ, ਬੱਗੀ ਨਾਸ, ਬੱਗੀ ਮੁੱਛ, ਚਾਰੇ ਪੈਰਾਂ ਤੇ ਨਿਸ਼ਾਨ। ਬਾਕੀ ਢਿੱਲੀ ਚਮੜੀ ਹੈ ਦੋਸਤੋ, ਬਰੀਕ ਚਮੜੀ ਦੇ ਵਿੱਚ ਦੋਸਤੋ ਇਹ ਮੱਝ ਆ। ਕੱਦ ਕਾਠ ਦੀ ਵੀ ਸੋਹਣੀ ਆ, ਰਾਜੀ ਹੈ ਦੋਸਤੋ, ਵਜਣ ਵਾਲੀ ਆ। ਬਾਕੀ ਮੁੱਲ ਜਿਹੜਾ ਇਸ ਦਾ ਦੋਸਤੋ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ, ਮੌਕੇ ਤੇ ਮਾਣ ਤਾਣ ਪਹੁੰਚਣ ਦਾ ਜ਼ਰੂਰ ਕੀਤਾ ਜਾਵੇਗਾ। ਠੰਡੀ ਸੀਲ ਸਲੱਗ ਹੈਗੀ ਆ ਦੋਸਤੋ। ਬਾਕੀ ਚੁਆਈ ਬਿਲਕੁਲ ਮੋਟੀ ਧਾਰ ਆ ਦੋਸਤੋ, ਬਿਲਕੁਲ ਚੁਆਈ ਚੰਗੀ ਚੁਆਈ ਪਿਛਲੇ ਸੂਇਆਂ ਦੇ ਵਿੱਚ ਇਸ ਮੱਝ ਦੇ ਥੱਲਿਓਂ ਕੀਤੀ ਗਈ ਆ। ਕਿਸੇ ਤਰ੍ਹਾਂ ਦੀ ਦੋਸਤੋ ਕੋਈ ਕਰੜੀ ਨਹੀਂ ਹੈਗੀ ਕਿ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਹਨ, ਬਿਲਕੁਲ ਇੱਕੋ ਜਿਹਾ ਚੇਪਾ ਹੈ ਦੋਸਤੋ। ਜਦੋਂ ਮਰਜ਼ੀ ਮਰਜ਼ੀ ਤੁਸੀਂ ਆਵੋ, ਟਿੱਪ ਕੇ ਬਿਲਕੁਲ ਆਪਣੀ ਜਿਹੜੀ ਪਰਖ ਕਰ ਸਕਦੇ ਹੋ ਸੂਣ ਤੋਂ ਪਹਿਲਾਂ। ਚਾਰੇ ਪੈਰਾਂ ਦੇ ਨਿਸ਼ਾਨ ਦੋਸਤੋ ਤੁਹਾਨੂੰ ਇਸ ਮੱਝ ਦੇ ਮਿਲਣਗੇ। ਬਾਕੀ ਸੋਹਣੀ ਸਟਰਕਚਰ ਵਾਈਜ਼ ਵੇਖੀਏ ਤੇ ਸੋਹਣੀ ਠੰਡੀ ਮੱਝ ਹੈਗੀ ਆ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਮੱਝ ਪਸੰਦ ਆਉਂਦੀ ਆ, ਜਰੂਰ ਖਰੀਦ ਸਕਦੇ ਹੋ ਦੋਸਤੋ। ਤਸੱਲੀ ਆਪਣੀ ਕਰ ਸਕਦੇ ਹੋ, ਮੌਕੇ ਤੇ ਪਹੁੰਚ ਕੇ ਵੇਖ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।